ਮੈਂ ਅੰਦਰ ਮੈਂ ਗਿਆ ਮਗਰ 7 ਮਹੀਨੇ ਉਹ ਜੁਗ ਨੂੰ ਮੈਨੂੰ ਯਾਦ ਕਰਕੇ ਸੁਣਾ ਬੁਝਾਰ ਕਰਿਆ ਅੰਦਰ ਮੈਨੂੰ ਦਿੱਤਾ ਸੀ ਤੇ ਮੈਂ ਰੋਜ ਜੁਗ ਨੂੰ ਦਾ ਬਿਆਨ ਵੇਖਦਾ ਸਾ ਸੁਣਦਾ ਸਾ ਕੰਗਾ ਉੱਥੇ ਸਿਰਹਾੜੇ ਮੰਗਦਾ ਸਿਰਹਾੜੇ ਬਾ ਬਾ ਇਹ ਤੇਰੇ ਮਜੀਠੀ ਆ ਉਹ ਤੇਰੀ ਫੋਟੋ ਵਾਲਾ ਘਰਾਣਾ ਹੁਣ ਇੱਕ ਮੇਰੇ ਕੋਲ ਇੱਕ ਆਇਆ ਜੀ ਟੱਜਣ ਕਿੱੱੜ ਗਿਆ ਹੋ ਰਿਹਾ ਸਿਰ ਤੇ ਭਾਈ ਇਹਨੂੰ ਸਿਰ ਦੇ ਉੱਤੇ ਇਹ ਸਾਹਮਣੇ ਰੱਖਣ ਵਾਲੇ ਆਕ ਕਿਹੜੇ ਕਾਜੀ ਤੁਹਾਡੇ ਦਰਿਆ ਖੇ ਇਹ ਜੁਗਨੂ ਨੂੰ ਤਾਂ ਪੰਜਾਬ ਦੀ ਸੰਗਤ ਨੇ ਐ ਵਜਾ ਕੇ ਮਾਰਤਾ ਕੇ ਜੇ ਅੰਗਰੀ ਵਾਲੇ ਕੇਸਰੀ ਹਲੋਣਾ ਬੜੀ ਇੱਥੇ ਭਾਉ ਜੇ ਆਏਗਾ ਤੇ 10000 ਰੁਪਏ ਦਾ ਚੜਾ ਲੈ ਕੇ ਆਏ ਨੇ ਤਾਂ ਇਹਨਾਂ ਨੇ ਤੇਰਾ ਹਾਲੋ ਕਰਨਾ ਹੀ ਹਾਲੋ ਕਰਨਾ ਯਾਦ ਰੱਖੇਗਾ ਕਿ ਮਾਝੇ ਵਾਲਿਆਂ ਨਾਲ ਵਾਪਿਆ ਮੁੰਡਾ ਮੈਂ ਜਿੱਤਿਆ ਸੀ ਕਿੱਟੀਆਂ ਥੱਲੇ ਓਹ ਬਰਾਵਾ ਇੱਕ ਸਰਾਂ ਦਾ ਹੋਰ ਸੀ ਜਿਹੜਾ ਇੱਧਰ ਦੇਖੇ ਪਉਦਾ ਸੀ ਓਹ ਆਹੋ ਸਰਕਾਰ ਦਾ ਤਸ਼ੱਤਤ ਧੱਕਾ ਅੱਜ ਵੀ ਮੈਂ ਕਹਿੰਨਾ ਕਿ ਕਸਰ ਨਾ ਛੱਡੀ ਪਈ ਇਹ ਰੰਗੇ ਬਿੱਲੇ ਨੂੰ ਕਹਿ ਦਿਓ ਟਾਈਗਰ ਹਲੇ ਜੀ ਉੱਡਾ ਮੈਂ ਤੇਨੂੰ ਪੰਜਾਬੀ ਤੂੰ ਮੈਂ ਦੇਖਿਆ ਜਿੱਦਣ ਤੋਂ ਮੈਂ ਬਾਹਰ ਆਇਆ ਉਹਨੂੰ ਪਤਾ ਨਹੀਂ ਗੁਰੂ ਪੁੱਛਿਆ ਲੱਗਿਆ ਕੀ ਲੱਗਿਆ ਨਹੀਂ ਤਾਂ ਨਹੀਂ ਤਾਂ ਕਦੇ ਮਜੀਦ ਖੇ ਕਦੇ ਕਿੱਥੇ ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਜੀ ਕਿ ਕਿੱਥੇ ਭੁਲੇਖੇ ਚ ਰਹਿਦੇ ਹੋ ਬ੍ਰੈਂਡ ਨਾ ਰਹਿ ਗਿਆ ਬੋਲਦੀ ਆ ਜੇ ਪ੍ਰੈਸ ਦੇ ਕੁਝ ਸੱਜਣ ਬੋਲਦੇ ਉਹਨਾਂ ਤੇ ਪਛਾ ਅੱਜ ਐਮਐਮਸੀ ਆਲੇ ਹਲਾਤ ਹੈ ਪਹਿਲਾਂ ਹਮਦਰ ਸਾਹਿਬ ਨੂੰ ਇਹ ਕੀ ਕਹਿੰਦਾ ਸੀ ਜੰਗੇ ਆ ਸਾਡੀ ਦੇ 350 ਕਰੋੜ ਖਾ ਕੇ ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ ਇਹ ਜੀਤ ਦੇ ਸਪਾਟਕ ਨੂੰ ਇਹ ਸਾਧੂ ਸਿੰਘ ਹਮਦਰ ਸਾਹਿਬਾਰੇ ਨਾ ਹੀ ਜ਼ਿੰਮੇਵਾਰੀ ਵਰਤਣ ਵਾਲਾ ਅੱਜ ਮੈਂ ਵੇਖਦਾ ਕਾਹਦਾ ਮੁੱਖ ਮੰਤਰੀ ਆ ਜਾ ਕੇ ਲੰਮਾ ਪਿਆਉਂਦਾ ਹਮਦਰ ਸਾਹਿਬ ਅੱਗੇ ਇਹਦੇ ਲੋਕ ਜਿਨ੍ਹਾਂ ਦਾ ਸਟੈਂਡ ਕੋਈ ਨਹੀਂ ਔਰ ਹੁਣ ਮੈਂ ਵੇਖਣਾ ਜੇ ਹਮਦਰਸ ਸਾਹਿਬ ਨਾਲ ਚੰਗੀ ਹੋ ਗਈ ਤੇ ਹੁਣ ਜਗਬਾਨੀ ਵਾਲਿਆਂ ਨੂੰ ਘਬਾਉਂਗਾ ਕਿ ਲਾਲਾ ਜੀ ਤੁਸੀਂ ਸਾਡੇ ਉੱਠਾ ਬੰਦਾ ਲਾਇਓ ਨਹੀਂ ਤਾਂ ਤੁਹਾਡੇ ਸਾਰੇ ਅਖਬਾਰ ਜੱਪੜੀ ਬੰਦ ਕਰ ਦਿਆਂਗੇ ਤੁਹਾਡੇ ਕਾਰੋਬਾਰ ਬੰਦ ਕਰ ਦਿਆਂਗੇ ਮਗਰ ਪੰਜਾਬੀਆਂ ਨੂੰ ਜਿੰਨਾ ਨੱਪੋਗੇ ਨਾਲ ਪੰਜਾਬੀ ਲੋਕ ਨੇ ਫਿਰ ਸੂਰਤ ਕਰਨੇ ਆਏ ਹੋ ਕੇ ਬਾਹਰ ਨਿਕਲਣਗੇ ਇਸ ਗੁਰੂ ਦੀ ਧਰਤੀ ਤੇ ਮੇਰੇ ਨਾਲ ਕਸਰ ਕੋਈ ਨਹੀਂ ਛੱਡੀ ਮਗਰ ਮੈਨੂੰ ਇਸ ਗੱਲ ਦਾ ਮਾਲ ਸੀ ਕਿ ਮੇਰਾ ਕਿੱਲਾ ਕਾਇਮ ਹੈ ਮੇਰਾ ਕਿੱਲਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨੋਂ ਜਦੋਂ ਨਤਮਸਤਕ ਹੋ ਕੇ ਇੰਨੇ ਮਾਣਾ ਨਾ ਚੀਜ਼ ਅਰਦਾਸ ਕਰਕੇ ਤੁਰਦਾ ਸੀ ਨਾ ਮੈਸੂ ਪੁਰੇ ਕੰਗਨ ਚੇਲ ਕਾਲੋ ਨੂੰ ਕਹਿੰਦਾ ਹੁੰਦਾ ਸੀ ਮਾ ਕਾਲੋ ਭਗਵੰਤ ਮਾਨ ਨੂੰ ਕਹਿ ਦੀ ਚਾਹ ਲਾ ਲਵੇ ਜਿੱਦ ਦਿਨ ਪਜੀਠੇ ਦੀ ਵਾਰੀ ਆ ਗਈ ਨਾ ਉਹ ਚੀਕਾ ਕਿ ਕਿੰਨੇ ਅੰਦਰ ਸਾਡੇ 6 ਤੋਂ 7 ਸੱਤੇ 7 ਮਹੀਨੇ ਅੰਦਰ ਬਹਿ ਰਿਹਾ ਹੈ ਮਗਰ 7 ਮਹੀਨੇ ਉਹ ਜੁਗ ਨੂੰ ਮੈਨੂੰ ਯਾਦ ਕਰਕੇ ਸੋਨਾ ਬੁਝਾਰਦਾ ਮਗਦਾ ਸ਼ਰਾਣਾ ਉਹ ਮਾਮਾ ਹੀਰ ਦੇ ਮਚਲੀਤੀਆ ਉਹ ਤੇਰੇ ਫੋਟੋ ਵਾਲਾ ਸ਼ਰਾਣਾ ਹੁਣ ਇੱਕ ਮੇਰੇ ਕੋਲ ਜੀ ਵੋਟੇ ਦੇਣਾ ਭਾਈ ਇਹ ਜੁਗਨੂ ਦਾ ਪੰਜਾਬ ਦੀ ਸੰਗਤ ਨੇ ਆਂ ਵਧਾ ਕੇ ਮਹਾਨਾ ਜੇ ਦਿੱਲੀ ਵਾਲੇ ਆ ਕੇਦਰੀ ਹਰ ਹੋਣਾ ਬੜੀ ਇੱਛੇ ਭਾਉ ਜੇ ਆਏਗਾ ਤੇ 10000 ਪੁਲਿਸ ਵਾਲਾ ਲੈ ਕੇ ਆਈਂਦਾ ਇਹਨਾਂ ਨੇ ਤੇਰਾ ਹਾਲੋ ਕਰਨਾ ਏ ਹਾਲੋ ਕਰਦਾ ਯਾਦ ਰੱਖੇਗਾ ਕਿ ਬਾਜੇ ਵਾਲਿਆਂ ਨਾਲ ਬਾਪ ਆ ਉਤਮ ਜੇਤਾ ਸੀ ਘਟੀਆ ਥੱਲੇ ਓਹ ਬਰਾਵਾ ਕਿਸ ਕਸਰ ਨਾਲ ਹੋ ਉਸ ਜਿਹੜਾ ਇੱਤਰ ਦੇ ਕੇ ਪੁੱਛਦਾ ਓ ਆਹੋ ਕੀ ਕੇਰੇ ਲੱਭ ਜਾ ਨਾਲ ਮੈਂ ਤੁਹਾਡਾ ਦਰਵਾਜ਼ਾ ਕਰਾ ਜਿੰਨਾ ਸਾਥ ਜੱਟ ਦਾ ਧੱਕਾ ਅੱਜ ਵੀ ਮੈਂ ਕਹਿੰਦਾ ਕਿ ਕਸਰ ਨਾ ਛੱਡੀ ਪਈ ਇਹ ਰੰਗੇ ਬਿੱਲੇ ਨੂੰ ਕਹਿ ਦਿਓ ਸਾਈਦਰ ਹਲੇ ਜੀ ਨੂੰ ਜਾ ਕੇ ਜਾ ਕੇ ਜਾ ਕੇ ਪਤਾ ਲਾ ਕਦੇ ਮਜੀਠੇ ਕਦੇ ਕਿੱਥੇ ਹੋਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਜੀ ਕਿ ਕਿੱਥੇ ਭੁਲੇਖੇ ਚ ਰਹਦੇ ਹੋ ਬ੍ਰਾਂਡ ਨਾ ਰਹਿ ਜਾਓ ਇਹ ਪ੍ਰੈਸ ਬੋਲਦੀ ਆ ਜੇ ਪ੍ਰੈਸ ਦੇ ਕੁਝ ਸੱਚਨ ਬੋਲ ਜਾ ਉਹਨਾਂ ਤੇ ਮਰਚਾ ਅੱਜ ਅਮਰ ਜੈਸੀ ਆਵੇ ਹੜਾ ਤੇ ਪਹਿਲਾਂ ਹਮਦਰ ਸਾਹਿਬ ਨੂੰ ਇਹ ਕੀ ਕਹਿੰਦਾ ਸੀ ਚੰਗੇ ਆਜ਼ਾਦੀ ਦੇ 350 ਕਰੋੜ ਖਾ ਕੇ ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ ਜੀਤਦੇ ਸੰਪਾਦਕ ਨੂੰ ਜੇ ਸਾਧੂ ਸਿੰਘ ਹਮਦੱਦ ਸਾਹ ਬਾਰੇ ਨਾ ਹੀ ਜਿਬਦਾਬਲੀ ਵਰਤਨ ਵਾਲਾ ਅੱਜ ਮੈਂ ਵੇਖਦਾ ਕਾਹਦਾ ਮੁੱਖ ਮੰਤਰੀ ਆ ਜਾ ਕੇ ਲੰਮਾ ਪਿਆਉਂਦਾ ਹਮਦੱਦ ਸਾਹ ਬੱਡੇ ਇਹ ਕੇ ਲੋਕ ਜਿਨ੍ਹਾਂ ਦਾ ਸਟੈਂਡ ਕੋਈ ਨਹੀਂ ਔਰ ਹੁਣ ਮੈਂ ਵੇਖਦਾ ਜੇ ਹਮਦੱਦ ਸਾਹ ਨਾਲ ਚੰਗੀ ਹੋ ਗਈ ਤੇ ਹੁਣ ਜਗਬਾਨੀ ਵਾਲਿਆਂ ਨੂੰ ਲਵਾਉਂਦਾ ਕਿ ਲਾਲਾ ਜੀ ਤੁਸੀਂ ਸਾਡੇ ਉੱਤੇ ਖਬਰ ਨਾ ਲਾਇਓ ਨਹੀਂ ਤਾਂ ਥੋੜੇ ਸਾਰੋਜ ਅਖਬਾਰ ਛਪਣੀ ਬੰਦ ਕਰ ਦਿਆਂਗੇ ਤੁਹਾਡੇ ਕਾਰੋਬਾਰ ਬੰਦ ਕਰ ਦਿਆਂਗੇ ਮਗਰ ਪੰਜਾਬੀਆਂ ਨੂੰ ਜਿੰਨਾ ਨੱਪੋਗੇ ਨਾ ਪੰਜਾਬੀ ਲੋਕੇ ਫਿਰ ਤਾਣ ਬੁੜਕਣਗੇ ਆਣੇ ਹੋ ਕੇ ਬਾਹਰ ਨਿਕਲਣਗੇ ਦੇਸ਼ ਗੁਰੂ ਦੀ ਧਰਤੀ ਤੇ ਮੇਰੇ ਨਾਲ ਕਸਰ ਕੋਈ ਨਹੀਂ ਛੱਡੀ ਮਗਰ ਮੈਨੂੰ ਇਸ ਗੱਲ ਦਾ ਮਾਨ ਸੀ ਕਿ ਮੇਰਾ ਕਿਲਾ ਕਾਇਮ ਹੈ ਮੇਰਾ ਜਨਮ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨੋਂ ਜਦੋਂ ਆਤਮਾ ਸਤਿਗੋ ਕੇ ਇਹ ਨਮਾਣਾ ਨਾ ਚੀਰ ਅਰਦਾਸ ਕਰਕੇ ਤੁਰਦਾ ਸੀ ਨਾ ਮੈਂ ਸੁਪਰੇ ਕੰਡਨ ਜੇਲ ਕਾਲੋ ਨੂੰ ਕਹਿੰਦਾ ਹੁੰਦਾ ਸੀ ਮੈਂ ਕਾਲੋ ਭਗਵੰਤ ਮਾਨ ਨੂੰ ਕਹਿ ਦੀ ਚਾਹ ਲਾ ਲਵੇ ਜਿੰਦ ਤਨ ਵਜੀਠੇ ਦੀ ਵਾਰੀ ਆ ਗਈ ਨਾ ਓ ਚੀਕਾ ਕਢਾਉ ਓ ਚੀਕਾ ਕਢਾਉ